ਆ ਕੁਛ ਗੰਢੇ ਲਾਏ ਸੀਗੇ। 30 ਕੁ ਫੁੱਟ ਲੰਮੀ ਸੀਗੀ ਤੇ 6 ਕੁ ਫੁੱਟ ਚੌੜੀ ਸੀਗੀ, 6-7 ਫੁੱਟ। 4.5 ਕਿੱਲੋ ਪਨੀਰੀ ਲੱਗੀ ਇਹਦੇ ਵਿੱਚ, ਮੋਟੀ ਪਨੀਰੀ ਸੀਗੀ ਆ। ਤੇ ਉਹ ਸੀਗਾ ਕੁਛ ਥਾਂ ਜਿਹਾ ਹਨਾ, ਤੇ ਥੋੜ੍ਹਾ ਥੋੜ੍ਹਾ ਥਾਂ ਜਿਹਾ ਲਾਇਆ ਸੀਗਾ, ਪਰ ਆਹ 1.5 ਕਿੱਲੋ ਲੱਗੀ ਆ। ਉਹ ਜਮਾਂ ਬਰੀਕ ਪਨੀਰੀ ਲੈ ਕੇ ਆਂਦੀ ਸੀ ਮੈਂ ਮੁੱਲ 70 ਰੁਪਈਏ ਕਿੱਲੋ। ਤੇ ਉੱਧਰ ਗੰਨਾ ਲਾ ਰੱਖਿਆ ਸਾਡੇ ਨਾਲ ਨਾਲ, ਤੇ ਜਮੀ ਵੱਢ ਕੇ ਰੱਖ ਰੱਖੀ ਆ। ਚਾਹ ਦੇ ਪੀਂਦਾ ਸੀ ਹੁੱਕੇ। ਤੇ ਪਨੀਰੀ ਵਧੀਆ ਹਨਾ, ਤੂੜੀ ਪਾਈ ਵੀ ਹੈ ਹਾਲੇ ਕਿਰਾਂ ਚੱਲ ਗਈ ਉਹ ਵਿੱਚ ਵਿੱਚ ਹੀ ਵਾਹਵਾ ਚੱਲੀ ਵੀ ਆ ਹਨਾ। ਆਹ ਦੇਖੋ ਜਿਵੇਂ ਇੱਧਰ ਆਹ ਸੀ ਦਿਖਦੀ ਹੈ ਵਿੱਚ ਵਿੱਚ ਜੇ ਖੜੀ ਖੜੀ ਜੀ। ਤੇ 4.5 ਕਿੱਲੋ ਵੀ ਪਿਆ ਸੀਗਾ ਇੰਨੀ ਕੁ।